ਇੱਕ ਵਾਰੀ ਹੋਰ। ਕਿਆ ਬਾਤ ਹੈ, ਇੰਨਾ ਕੰਮ ਸੀ।
ਮੇਰਾ ਨਾਮ ਮਨਦੀਪ ਕੌਰ ਹੈ ਸਰ। ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ। ਅੱਜ ਤੀਜ ਦਾ ਪ੍ਰੋਗਰਾਮ ਅਸੀਂ ਕਰਵਾਇਆ, ਸਾਰਿਆਂ ਨੇ ਖੂਬ ਇੰਜੋਏ ਕੀਤਾ, ਗਿੱਧਾ ਪਾਇਆ, ਢੋਲ ਦੀ ਬੀਟ 'ਤੇ ਸਾਰਿਆਂ ਨੇ ਭੰਗੜੇ ਪਾਏ, ਖੂਬ ਇੰਜੋਏ ਕੀਤਾ ਸਾਰਿਆਂ ਨੇ।
ਔਰ ਕਿੱਦਾਂ ਦਾ ਪ੍ਰੋਗਰਾਮ ਰਿਹਾ ਅੱਜ ਦਾ, ਦੇਖਣ ਨੂੰ ਮਿਲਿਆ ਅੱਜ?
ਸਰ, ਬਹੁਤ ਵਧੀਆ ਫੰਕਸ਼ਨ ਸੀ ਅੱਜ ਦਾ। ਮੈਂ ਤਾਂ ਇਹ ਕਹਿਣਾ ਚਾਹੂੰਗੀ ਕਿ ਹਰ ਇੱਕ ਲੇਡੀ ਨੂੰ ਪਾਰਟੀਸਪੇਟ ਕਰਨਾ ਚਾਹੀਦਾ ਹੈ ਕਿ ਆਪਣੀ ਡੇਲੀ ਮਰਲਾ ਦੀ ਜ਼ਿੰਦਗੀ 'ਚੋਂ ਆਪਣੇ ਲਈ ਥੋੜ੍ਹਾ ਜਿਹਾ ਟਾਈਮ ਕੱਢਣਾ ਚਾਹੀਦਾ। ਸਭ ਦਾ ਬਿਜ਼ੀ ਸ਼ਡਿਊਲ ਹੈ, ਪਰ ਆਪਣੇ ਲਈ ਥੋੜ੍ਹਾ ਜਿਹਾ ਟਾਈਮ ਕੱਢਣਾ ਚਾਹੀਦਾ।
ਅੱਗੇ ਪਿੰਡਾਂ ਵਿੱਚ ਚੱਲਦਾ ਸੀ, ਹੁਣ ਸ਼ਹਿਰਾਂ ਵਿੱਚ ਆ ਗਿਆ ਹੁਣ।
ਬਿਲਕੁਲ ਸਰ, ਸ਼ਹਿਰਾਂ 'ਚ ਤਾਂ ਹੈ, ਹੁਣ ਟ੍ਰੈਂਡ ਹੈ, ਤਾਂ ਕਰਨਾ ਚਾਹੀਦਾ ਸਾਰਿਆਂ ਨੂੰ।
ਲੇਡੀ ਨਾਲ ਪੂਰੀ ਡਾਂਸ ਕੀਤਾ?
ਸਾਰੇ ਬਹੁਤ ਸੋਹਣੇ ਲੱਗ ਰਹੇ ਸੀ ਸਰ, ਬਹੁਤ ਵਧੀਆ ਕੀਤਾ ਸਾਰਿਆਂ ਨੇ।
ਔਰ ਅੱਗੇ ਤੋਂ ਵੀ ਇੱਦਾਂ ਦਾ ਕੁਛ ਹੋਊਗਾ?
ਬਿਲਕੁਲ ਸਰ, ਅਸੀਂ ਹਰ ਸਾਲ ਕਰਦੇ ਹਾਂ ਤੇ ਹਰ ਸਾਲ ਅੱਗੇ ਵੀ ਕਰਦੇ ਰਵਾਂਗੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਅਮਨਦੀਪ ਕੌਰ ਸੱਭਰਵਾਲ ਹੈ। ਅੱਜ ਦਾ ਪ੍ਰੋਗਰਾਮ ਸਾਡੇ ਸਿਸਟਰ ਜੀ ਮਨਦੀਪ ਕੌਰ ਜੀ ਨੇ ਆਰਗੇਨਾਈਜ਼ ਕੀਤਾ ਸੀ, ਜਿਹਦੇ ਵਿੱਚ ਅਸੀਂ ਸਾਰੀਆਂ ਲੇਡੀਜ਼ ਨੇ ਇਕੱਠੀਆਂ ਹੋ ਕੇ ਗਿੱਧਾ, ਭੰਗੜਾ, ਗੇਮਸ ਕੀਤੀਆਂ ਤੇ ਬਹੁਤ ਵਧੀਆ ਅਸੀਂ ਇੰਜੋਏ ਕੀਤਾ ਅੱਜ ਦਾ ਪ੍ਰੋਗਰਾਮ। ਅਸੀਂ ਸਾਰੇ thank you ਕਰਦੇ ਹਾਂ ਮਨਦੀਪ ਕੌਰ ਜੀ ਦਾ, ਜਿਨ੍ਹਾਂ ਨੇ ਇੰਨਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕਰਕੇ ਸਾਨੂੰ ਥੋੜ੍ਹਾ ਜਿਹਾ ਘਰ ਦੀਆਂ ਮਤਲਬ ਕੰਮਾਂ ਤੋਂ ਵਿਹਲ ਦੇ ਕੇ ਤੇ ਇਹ ਚੀਜ਼ਾਂ 'ਚ ਇੰਜੋਇਮੈਂਟ ਕਰਨ ਦਾ ਸਮਾਂ ਦਿੱਤਾ। Thank you.
ਬਸ ਬਹੁਤ ਮਜ਼ਾ ਆਇਆ। ਦੀਦੀ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ ਸੀਗਾ। ਸਾਨੂੰ ਬਹੁਤ ਖੁਸ਼ੀ ਹੋਈ ਔਰ ਸਾਨੂੰ ਬਾਹਰ ਨਿਕਲਣ ਦਾ ਮੌਕਾ ਮਿਲਿਆ। I am very happy.
Dance ਹੋ ਰਿਹਾ ਫਿਰ?
ਹਾਂਜੀ, ਬਹੁਤ ਡਾਂਸ ਕੀਤਾ, ਬਹੁਤ ਫੁੱਲ ਇੰਜੋਏ ਕੀਤਾ ਅਸੀਂ। Thank you.
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਦਾ ਫੰਕਸ਼ਨ ਕਿੱਦਾਂ ਦਾ ਰਿਹਾ?
ਬਹੁਤ ਅੱਛਾ ਸੀਗਾ, ਮਜ਼ਾ ਆ ਗਿਆ।
ਕੀ ਕੀ ਕੀਤਾ ਗਿਆ ਇਹਦੇ ਵਿੱਚ?
ਹਾਂ, ਅਸੀਂ ਗੇਮਸ ਖੇਲੀਆਂ, ਡਾਂਸ ਕੀਤਾ।
ਅੱਜ ਦੇ ਕਿਹੜੇ ਫੰਕਸ਼ਨ ਹੈ, ਇੱਦਾਂ ਦੇ ਹੋਣੇ ਚਾਹੀਦੇ, ਅੱਗੇ ਤੋਂ ਵੀ ਕਰਾਂਗੇ?
ਹਾਂਜੀ, ਹਾਂਜੀ, ਜ਼ਰੂਰ ਹੋਣੇ ਚਾਹੀਦੇ।
ਗਿੱਧਾ ਗੁੱਧਾ ਪੈ ਰਿਹਾ ਫਿਰ?
ਹਾਂਜੀ।
ਮੈਡਮ, ਕੀ ਕਹਿਣਾ ਚਾਹੋਗੇ, ਤੁਸੀਂ ਵੀ ਇੱਥੇ ਪਹੁੰਚੇ ਹੋ?
ਦੇਖੋ, specially event was very good ਕਿ ਸਪੈਸ਼ਲੀ ਮੈਂ ਬਠਿੰਡੇ ਤੋਂ ਆਈ ਹਾਂ ਫੰਕਸ਼ਨ ਅਟੈਂਡ ਕਰਨ ਲਈ and we really thankful to our organizer, ਜਿਹਨੇ ਇੰਨਾ ਵਧੀਆ ਆਰਗੇਨਾਈਜ਼ ਕੀਤਾ, ਸਾਰਾ ਮੈਨੇਜ ਕੀਤਾ। ਬਹੁਤ ਅੱਛਾ ਅਰੇਂਜਮੈਂਟ ਸੀ, ਮਿਊਜ਼ਿਕ ਬਹੁਤ ਅੱਛਾ ਸੀ, ਖਾਣਾ, snacks, everything was fabulous. So host the thank you, thank you so much Manu, ਜਿਨ੍ਹਾਂ ਨੇ ਇੰਨੇ ਐਫਰਟਸ ਕੀਤੇ, ਇੰਨਾ ਹਾਰਡ ਵਰਕ ਕੀਤਾ, ਇੰਨੇ ਟਾਈਮ ਨੂੰ ਮੈਨੇਜ ਕਰਦੇ ਹੋਏ ਸਭ ਕੁਝ ਅੱਛਾ ਮੈਨੇਜ ਕੀਤਾ। So really it was a fantastic event. Thank you.